ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਅਸੀਂ ਆ ਗਏ ਹਾਂ ਤਿਆਰ ਹੋ ਕੇ ਹੁਣ ਗੁਰਦੁਆਰਾ ਸਾਹਿਬ। ਸੁਹਾਰ ਆਇਆ ਲੋਡ ਲੈ ਕੇ ਇੱਥੇ ਕੱਲ ਪਰਸੋਂ ਦਾ ਇੱਥੇ ਹੀ ਫਸ ਗਿਆ, ਅੱਗੇ ਲੋਡ ਨਹੀਂ ਮਿਲਿਆ ਅਜੇ। ਆ ਗਏ ਦਰਸ਼ਨ ਮੇਲੇ ਕਰਨ, ਗੁਰਦੁਆਰੇ ਹੋ ਗਏ ਐਂਟਰ। ਹੁਣ ਚੱਲੇ ਮਹਾਰਾਜ ਦੀ ਹਜ਼ੂਰੀ ਵਿੱਚ। ਕੀਰਤਨ ਹੋਣ ਡਿਆ ਸੀ, ਕੀਰਤਨ ਕਰਕੇ ਬਾਅਦ ਵਿੱਚ ਪਾਲਕੀ ਸਾਹਿਬ ਕੱਢਣੀ ਆ। ਬਹੁਤ ਇੱਥੇ ਮਜ਼ਾ ਆਇਆ ਸੁਹਾਰ, ਵਧੀਆ ਕਿਸਮਤ ਆ ਨਾ ਅੱਜ ਆ ਕੇ ਇੱਥੇ ਸੁਹਾਰ ਗੁਰਦੁਆਰਾ ਸਾਹਿਬ ਦੇਖ ਲਿਆ, ਨਹੀਂ ਤੇ ਇੱਥੇ ਪਤਾ ਹੀ ਨਹੀਂ ਸੀ ਮੈਨੂੰ ਵੀ ਇੱਧਰ ਗੁਰਦੁਆਰਾ ਵੀ ਹੈਗਾ। ਮੈਂ ਗਾਲੇ ਦਾ ਉਧਰ ਪਤਾ ਸੀ ਵੀ ਗਾਲੇ ਹੈਗਾ ਵਾ, ਉਹ ਅਲਖੌਦ ਹੈਗਾ ਵਾ। ਅੱਗੇ ਪਾਲਕੀ ਸਾਹਿਬ ਨਿਕਲ ਰਹੀ ਆ। ਉਹ ਸੰਗਤਾਂ ਦੇ ਦਰਸ਼ਨ ਮੇਲੇ ਕੀਤੇ ਤੇ ਬਹੁਤ ਆਨੰਦ ਆਇਆ। ਮੈਂ ਸੜਕਾਂ ਤੇ ਭੱਜ ਭਜਈਏ ਵਿੱਚ ਹੀ ਖਪ ਜਾਈਦਾ ਸਾਰੀ ਦਿਹਾੜੀ। ਪਾਲਕੀ ਸਾਹਿਬ ਕੱਢਣ ਦੇ ਆ ਭਰਾ ਆਪਣੇ, ਬਹੁਤ ਕਿਰਪਾ ਮਾਲਕ ਦੀ, ਬੜਾ ਵਧੀਆ ਕੰਮ ਕਰਦੇ ਗੁਰਦੁਆਰਾ ਸਾਹਿਬ ਦੀ ਕਮੇਟੀ ਵਾਲੇ। ਇੱਥੇ ਆ ਕੇ ਇੱਥੇ ਫੀਲ ਹੀ ਨਹੀਂ ਹੁੰਦਾ ਵੀ ਹਾਂ ਬਾਹਰ ਫਿਰਦੇ ਆ, ਲੱਗਦਾ ਜਿੱਦਾਂ ਪਿੰਡ ਹੀ ਫਿਰਦੇ ਆ, ਪਿੰਡ ਹੀ ਗੁਰਦੁਆਰਾ ਸਾਹਿਬ ਵਿੱਚ ਪਾਲਕੀ ਕੱਢਣ ਦੇ ਆ। ਬਾਹਰ ਦਾ ਕਦੀ ਆ ਕੇ ਇੱਥੇ ਮਸਕਟ ਮਹਿਸੂਸ ਹੀ ਨਹੀਂ ਹੋਇਆ ਵੀ ਬਾਹਰ ਆ ਅਸੀਂ। ਬਹੁਤ ਵਧੀਆ। ਪਾਲਕੀ ਸਾਹਿਬ ਕੱਢ ਕੇ ਪੰਜ ਪਿਆਰੇ ਗੱਡੀ ਦੇ ਪਿੱਛੇ ਆ ਪਿੱਕੇ ਤੇ। ਬਹੁਤ ਦਰਸ਼ਨ ਮੇਲਾ ਕਰਕੇ ਮਜ਼ਾ ਆਇਆ ਜੀ। ਬਾਕੀ ਤੁਸੀਂ ਵੀ ਸਾਰੇ ਪਿੰਡਾਂ 'ਚ ਅੱਜ ਜਿਹੜੇ ਜਿਹੜੇ 'ਚ ਨਿਕਲਿਆ ਗੁਰਪੁਰਬ ਗਏ ਹੋਣੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਦਰਸ਼ਨ ਮੇਲੇ ਕਰਿਆ ਕਰੋ, ਜਾਇਆ ਕਰੋ। ਇਹ ਕਦੀ ਕਦੀ ਕਿਸੇ ਕਰਮ ਵਾਲੇ ਨੂੰ ਮੌਕਾ ਮਿਲਦਾ, ਜ਼ਰੂਰ ਜਾਇਆ ਕਰੋ, ਸ਼ਾਮਲ ਹੋਇਆ ਕਰੋ ਬਾਈ। ਲੋ ਜੀ, ਪਾਲਕੀ ਸਾਹਿਬ ਘੁੰਮ ਕੇ ਗੁਰਦੁਆਰਾ ਸਾਹਿਬ ਆ ਗਏ ਆ। ਆ ਕੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਤੇ ਫੇਰ ਗੱਡੀ ਸਟਾਰਟ ਕਰਕੇ ਚੱਲ ਜਾਣਾ ਵਾਪਸ। ਨਾਲ ਜਿਹੜੇ ਆਏ ਆ ਸੱਜਣ ਮਿੱਤਰ, ਲੈ ਕੇ ਉਹਨਾਂ ਨੂੰ ਫੇਰ ਵਾਪਸ ਚੱਲ ਜਾਣਾ ਵਾ ਕੈਂਪ ਦੇ ਵਿੱਚ। ਹਾਂਜੀ, ਲਓ ਜੀ, ਪਾਲਕੀ ਸਾਹਿਬ ਆ ਗਈ ਆ। ਹੁਣ ਪੰਜ ਪਿਆਰੇ ਤੇ ਨਾਲ ਸੰਗਤ ਸਾਰੀ ਚੱਲੀ ਗੁਰਦੁਆਰਾ ਸਾਹਿਬ। ਇੱਥੇ welcome ਕਰਨ ਲੱਗੇ ਇਹਨਾਂ ਦਾ। ਬਹੁਤ ਵਧੀਆ ਸਿਸਟਮ ਲੱਗਾ ਇਹਨਾਂ ਦਾ ਬਾਈ। ਸਾਰੇ ਬਹੁਤ ਸਿੰਘ ਚੜ੍ਹਦੀ ਕਲਾ ਵਾਲੇ ਆ, ਸੇਵਾ ਕਰਨ ਵਾਲੇ ਆ। ਲਓ ਜੀ, ਹੁਣ ਆ ਗਏ ਚਾਹ ਪਕੌੜਿਆਂ ਦਾ ਲੰਗਰ, ਜਲੇਬੀਆਂ ਦਾ। ਇਹ ਛਕ ਕੇ ਫਿਰ ਅਸੀਂ ਬਹਿ ਗਏ ਗੱਡੀ ਵਿੱਚ। ਆ ਮੁਸਤਰਾਪੁਰ ਦਾ ਮੁੰਡਾ ਨਾਲ ਆ, ਆਪਣਾ ਭਰਾ ਆਏ ਹਾਂ, ਇਹਨੂੰ ਮੈਂ ਰਾਹ ਚੋਂ ਲੈ ਕੇ ਤੇ ਗੁਰਦੁਆਰਾ ਸਾਹਿਬ ਆ ਗਿਆ ਤੇ ਚਲੋ ਚੱਲੇ ਵਾਪਸ ਹੁਣ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਮੁਬਾਰਕਾਂ ਬਹੁਤੀਆਂ ਬਹੁਤੀਆਂ ਜੀ।